ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਇੰਟਰਨੈਸ਼ਨਲ ਡਰੱਗ ਡੇ ਨੂੰ ਮੁੱਖ ਰੱਖਦਿਆਂ ਹੋਇਆ ਬਠਿੰਡਾ ਪੁਲਿਸ ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਨੌਜਵਾਨਾਂ ਨੂੰ ਜਾਗਰੂਕ ਕੀਤਾ ਗਿਆ। ਨਾਲ ਹੀ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਦੇ ਵਿੱਚ ਜੋ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਨੂੰ ਬਠਿੰਡਾ ਦੀ ਪੁਲਿਸ ਲਾਈਨ ਵਿਖੇ ਲੈ ਕੇ ਆਂਦਾ ਤੇ ਬਠਿੰਡਾ ਐਸਪੀ ਸਿਟੀ ਨਰਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇੰਟਰਨੈਸ਼ਨਲ ਡਰੱਗ ਡੇ, ਜਿਸ ਦੇ ਸਬੰਧ ਦੇ ਵਿੱਚ ਜਾਗਰੂਕਤਾ ਅਭਿਆਨ ਚਲਾਇਆ ਗਿਆ, ਇਹ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਬਠਿੰਡਾ ਪੁਲਿਸ ਲਾਈਨ ਲੈ ਕੇ ਆਂਦੇ ਗਏ ਨੇ, ਜੋ ਕਿ ਨਸ਼ਾ ਛੱਡਣਾ ਚਾਹੁੰਦੇ ਨੇ ਤੇ ਉਹਨਾਂ ਦਾ ਕਹਿਣਾ ਕਿ ਅਸੀਂ ਇਹਨਾਂ ਨੂੰ ਸਹਿਯੋਗ ਦੇਵਾਂਗੇ। ਉੱਥੇ ਜਦੋਂ ਪੁੱਛਿਆ ਗਿਆ ਕਿ ਨੌਜਵਾਨ ਜਿੱਥੋਂ ਨਸ਼ਾ ਲੈ ਕੇ ਆਉਂਦੇ ਨੇ ਜਾਂ ਜੋ ਲੋਕ ਵੇਚਦੇ ਨੇ, ਕਿ ਉਹਨਾਂ ਦੇ ਖਿਲਾਫ ਕਾਰਵਾਈ ਹੋਵੇਗੀ, ਤਾਂ ਉਹਨਾਂ ਕਿਹਾ ਕਿ ਬਿਲਕੁਲ, ਜਿੱਥੇ ਅਸੀਂ ਇਹਨਾਂ ਨੌਜਵਾਨਾਂ ਨੂੰ ਨਸ਼ਾ ਛੁਡਾਵਾਂਗੇ, ਜੋ ਵੀ ਇਹਨਾਂ ਨੂੰ ਹੋਰ ਹੈਲਪ ਦੀ ਲੋੜ ਹੈ ਉਹ ਕਰਾਂਗੇ ਤੇ ਉੱਥੇ ਜੋ ਨਸ਼ੇ ਦੀ ਚੇਨ ਬਣੀ ਹੋਈ ਹੈ ਉਸ ਨੂੰ ਤੋੜਨ ਦੇ ਲਈ ਨੌਜਵਾਨ ਵੀ ਸਾਡਾ ਸਹਿਯੋਗ ਕਰਨਗੇ। ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਨੇ, ਪੁਲਿਸ ਦੇ ਨਾਲ ਸੰਪਰਕ ਕਰ ਸਕਦੇ ਨੇ, ਅਸੀਂ ਉਹਨਾਂ ਦਾ ਪੂਰਾ ਸਹਿਯੋਗ ਕਰਾਂਗੇ। ਦੂਜੇ ਪਾਸੇ ਉਹਨਾਂ ਨਸ਼ਾ ਤਸਕਰਾਂ ਨੂੰ ਵੀ ਕਿਹਾ ਕਿ ਜੋ ਵੀ ਨਸ਼ਾ ਵੇਚਣ ਵਾਲੇ ਨੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ, ਸਖਤ ਤੋਂ ਸਖਤ ਕਾਰਵਾਈ ਹੋਵੇਗੀ, ਨਸ਼ਾ ਤਸਕਰਾਂ ਦੀ ਪ੍ਰਾਪਰਟੀ ਵੀ ਅਟੈਚ ਕੀਤੀ ਜਾਵੇਗੀ। ਤੇ ਉਹਨਾਂ ਦਾ ਕਹਿਣਾ ਹੈ ਕਿ ਜੋ ਹੋਰ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਨੇ, ਉਹਨਾਂ ਦੀ ਪੂਰੀ ਮਦਦ ਕੀਤੀ ਜਾਵੇਗੀ।
ਕੀ ਕਹਿਣਾ ਚਾਹੁੰਦੇ ਆ ਨੌਜਵਾਨ ਕਾਬੂ ਲੈ ਕੇ ਆਉਂਦੇ?
ਹਾਂ, ਅੱਜ International Day Against Drug Abuse ਦੇ ਤਹਿਤ ਸਾਡੇ ਵੱਲੋਂ ਵੱਖ-ਵੱਖ ਜਗ੍ਹਾ ਦੇ ਉੱਪਰ ਸੈਮੀਨਾਰ ਜਿਹੜੇ ਕਰਵਾਏ ਜਾ ਰਹੇ। ਇਸ ਤੋਂ ਪਹਿਲਾਂ ਵੀ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਗਾਈਡੈਂਸ ਦੇ ਵਿੱਚ ਸਾਡੇ ਸੀਨੀਅਰ ਅਫਸਰ ਸਾਰੇ, ਅਸੀਂ ਸਾਰੇ, ਸਾਡੇ ਡੀਐਸਪੀ ਸਾਹਿਬਾਨ, ਸਾਡੇ ਐਸਐਚਓ ਸਾਹਿਬਾਨ ਪਬਲਿਕ ਦੇ ਵਿੱਚ ਜਾ ਕੇ ਜਿਹੜੀ ਆ ਪਬਲਿਕ ਦੇ ਨਾਲ ਮੀਟਿੰਗਸ ਕਰ ਰਹੇ ਆ। ਮੀਟਿੰਗਸ ਦੇ ਨਾਲ ਨਾਲ ਅਸੀਂ ਇੱਕ ਐਂਟੀ ਡਰੱਗ ਕ੍ਰਿਕਟ ਲੀਗ ਵੀ ਚਲਵਾਈ ਸੀਗੀ, ਜਿਹਦੇ ਵਿੱਚ ਸਾਡਾ ਮੇਨ ਮਕਸਦ ਸੀਗਾ ਕਿ ਨਸ਼ੇ ਦੇ ਖਿਲਾਫ ਜਿਹੜੀ ਇੱਕ ਅਵੇਅਰਨੈਸ ਕੈਂਪੇਨ ਜਿਹੜੀ ਚਲਾਈ ਹੈ, ਸਾਡੇ ਵੱਲੋਂ ਜਾ ਰਹੀ ਹੈ, ਉਹਦੇ 'ਚ ਪਬਲਿਕ ਨੂੰ ਇੱਕ ਮੈਸੇਜ ਦੇਣਾ ਸੀਗਾ। ਸੋ ਜਦੋਂ ਕੋਈ ਅੱਜ ਹੁਣ ਡੀਐਸਪੀ ਸਾਹਿਬ ਦੇ ਹੱਥੀਂ ਸਰਦਾਰ ਮਨਜੀਤ ਸਿੰਘ ਤੇ ਇਹਨਾਂ ਦੇ ਐਸਐਚਓ ਸਾਹਿਬਾਨ ਦੀ ਟੀਮ ਵੱਲੋਂ ਅੱਜ ਉਹਨਾਂ ਦੀ ਜਿਹੜੀ ਟੀਮ ਸੀਗੀ, ਉਹਨਾਂ ਨੂੰ ਪੋਜ਼ਿਟਿਵ ਰਿਸਪਾਂਸ ਮਿਲਿਆ ਤੇ ਯੰਗਸਟਰ ਜਿਹੜੇ ਹੈਗੇ ਨੇ ਕੁਝ ਪਿੰਡਾਂ ਦੇ ਵਿੱਚੋਂ, ਇਹ ਸਾਡੇ ਕੋਲ ਵਲੰਟਰਲੀ ਆਏ ਕਿ ਅਸੀਂ ਜਿਹੜਾ ਹੈਗਾ ਨਸ਼ਾ ਛੱਡਣਾ ਚਾਹੁੰਦੇ ਹਾਂ, ਕਿਉਂਕਿ ਜਦੋਂ ਅਸੀਂ ਮਿਹਨਤ ਕਰਦੇ ਹਾਂ, ਕੰਮ ਕਰਦੇ ਹਾਂ, ਤੇ ਜਦੋਂ ਸਾਨੂੰ ਪਬਲਿਕ ਦੇ ਵੱਲੋਂ ਪੋਜ਼ਿਟਿਵ ਰਿਸਪਾਂਸ ਮਿਲਦਾ ਹੈ, ਜਦੋਂ ਕਿਉਂਕਿ ਟੂ ਵੇ ਹੈ, ਤਾਂ ਸਾਡਾ ਵੀ ਜਿਹੜਾ ਹੈਗਾ ਹੌਸਲਾ ਅਫਜ਼ਾਈ ਹੁੰਦੀ ਹੈ। ਅਸੀਂ ਹੋਰ ਐਨਰਜੀ ਲਾ ਕੇ, ਹੋਰ ਜਿਹੜਾ ਐਫਰਟ ਨਾਲ ਜਿਹੜਾ ਹੈਗਾ ਕਿ ਇਸ ਜੰਗ ਦੇ ਵਿੱਚ ਜਿਹੜਾ ਹੈਗਾ ਜੇ ਨਸ਼ਿਆਂ ਦੇ ਖਿਲਾਫ ਜਿਹੜੀ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ, ਤੇ ਅਸੀਂ ਹੋਰ ਜਿਹੜਾ ਹੈਗਾ ਪੋਜ਼ਿਟਿਵ ਐਨਰਜੀ ਦੇ ਨਾਲ, ਐਫਰਟ ਨਾਲ ਜਿਹੜਾ ਕੰਮ ਕਰਦੇ ਹਾਂ। ਸੋ ਬੜੀ ਇਹ ਅੱਛੀ ਚੀਜ਼ ਹੈ ਜਿਹੜੀ ਪਬਲਿਕ ਨੇ, ਜਿਹੜੇ ਯੰਗਸਟਰ ਨੇ ਸਾਨੂੰ ਰਿਸਪੌਂਡ ਕੀਤਾ ਹੈ। ਮੈਂ ਡੀਐਸਪੀ ਸਾਹਿਬ ਮਨਜੀਤ ਸਿੰਘ ਜਿਹੜੇ ਹੈਗੇ, ਇਹਨਾਂ ਦੀ ਟੀਮ ਜਿਹੜੀ ਹੈਗੀ, ਉਹਨਾਂ ਨੇ ਅੱਛਾ ਕੰਮ ਕਰ ਰਹੀ ਹੈ, ਕਿਉਂਕਿ ਅੱਜ ਵੀ ਇਹਨਾਂ ਨੇ ਪੱਕਾ ਕਲਾਂ ਦੇ ਵਿੱਚ ਅਵੇਅਰਨੈਸ ਕੈਂਪੇਨ ਦੇ ਵਿੱਚ ਗਏ ਸੀਗੇ। ਉੱਥੇ ਦੋ ਤਿੰਨ ਜਿਹੜੇ ਲੜਕੇ ਹੈਗੇ ਨੇ, ਉਹ ਅੱਗੇ ਆਏ ਤੇ ਉਹਨਾਂ ਨੇ ਵਲੰਟਰਲੀ ਕਿਹਾ ਕਿ ਅਸੀਂ ਜਿਹੜਾ ਹੈਗਾ ਇਸ ਨਸ਼ੇ ਨੂੰ ਛੱਡਣਾ ਚਾਹੁੰਦੇ ਹਾਂ। ਸੋ ਪ੍ਰੀਵੈਂਸ਼ਨ, ਇਨਫੋਰਸਮੈਂਟ, ਅਵੇਅਰਨੈਸ ਦੇ ਨਾਲ ਨਾਲ ਜਿਹੜਾ ਹੈਗਾ ਇਹ ਜਿਹੜੇ ਯੰਗਸਟਰ ਸਾਡੇ ਇਸ ਨਸ਼ੇ ਦੇ ਵਿੱਚ ਗ੍ਰਸਤ ਨੇ, ਜਿਹੜੇ ਵਲੰਟੀਅਰਲੀ ਛੱਡਣਾ ਚਾਹ ਰਹੇ ਨੇ, ਅਸੀਂ ਉਹਨਾਂ ਨੂੰ ਬੜਾ ਸਾਡੇ ਵੱਲੋਂ ਵੀ ਅਸੀਂ ਉਹਨਾਂ ਨੂੰ ਮੋਟੀਵੇਟ ਵੀ ਕਰ ਰਹੇ ਹਾਂ ਤੇ ਉਹਨਾਂ ਨੂੰ ਅਸੀਂ ਪੋਜ਼ਿਟਿਵ ਸਾਡੇ ਵੱਲੋਂ ਕੰਗ੍ਰੈਚੁਲੇਟ ਵੀ ਕਰਦੇ ਹਾਂ ਕਿ ਜਿਹੜਾ ਹੈਗਾ ਉਹ ਖੁਦ ਆਏ ਕਿ ਅਸੀਂ ਇਸ ਚੀਜ਼ ਤੋਂ ਬਾਹਰ ਆਉਣਾ ਚਾਹੁੰਦੇ ਹਾਂ, ਨਸ਼ਾ ਛੱਡਣਾ ਚਾਹੁੰਦੇ ਹਾਂ। ਤਾਂ ਸਾਡੇ ਬਠਿੰਡਾ ਪੁਲਿਸ ਵੱਲੋਂ ਇਹ ਜਿਹੜੀ ਕਾਰਵਾਈ ਹੈਗੀ ਹੈ, ਇਹ ਐਕਟੀਵਿਟੀ ਹੈ, ਇਵੈਂਟਸ ਨੇ, ਇਹ ਲਗਾਤਾਰ ਚੱਲਦੀਆਂ ਰਹਿਣਗੀਆਂ ਤੇ ਅਸੀਂ ਤਦ ਤੱਕ ਜਿਹੜਾ ਹੈਗਾ ਇਸ ਚੀਜ਼ ਦੇ ਵਿੱਚ ਲੱਗੇ ਰਵਾਂਗੇ ਜਦੋਂ ਤੱਕ ਇਸ ਨੂੰ ਜੜ੍ਹੋਂ ਖਤਮ ਨਹੀਂ ਕਰ ਦਿੰਦੇ।
ਇਹ ਛੱਡਣ ਵਾਸਤੇ ਆਏ ਨੇ ਜੀ ਜਾਂ ਇਹ ਤੁਹਾਡੀ ਹੋਰ ਵੀ ਕਿਤੇ ਵੀ ਸਹਾਇਤਾ ਕਰਨਗੇ?
ਦੇਖੋ, ਇਹਨਾਂ ਨੇ ਖੁਦ ਵਲੰਟੀਅਰਲੀ ਸਾਨੂੰ ਦੱਸਿਆ ਵੀ ਅਸੀਂ ਜਿਹੜੀ ਹੈਗੀ ਡਰੱਗਸ ਜਿਹੜੀ ਹੈਗੀ ਛੱਡਣਾ ਚਾਹੁੰਦੇ ਹਾਂ। ਡਿਪਟੀ ਸਾਹਿਬ ਦੀ ਟੀਮ ਵੱਲੋਂ ਅੱਜ ਇਹਨਾਂ ਨੂੰ ਜਿਹੜਾ ਬਠਿੰਡਾ ਦੇ ਵਿੱਚ ਫੈਸਿਲਿਟੀ ਬਣੀ ਹੋਈ ਨਸ਼ਾ ਛੁਡਾਊ ਕੇਂਦਰ ਆ, ਉੱਥੇ ਐਡਮਿਟ ਕਰਵਾਇਆ ਜਾਊਗਾ ਤੇ ਸਾਡੇ ਵੱਲੋਂ ਬਾਕੀ ਵੀ ਨਾਲ ਨਾਲ ਜਿਹੜਾ ਹੈਗਾ ਇਹਨਾਂ ਤੋਂ ਸਹਿਯੋਗ ਜਿਹੜਾ ਬਣਦਾ ਸਹਿਯੋਗ ਸਾਡੇ ਵੱਲੋਂ ਕੀਤਾ ਜਾਊਗਾ। ਨਾਲ ਹੀ ਇਹਨਾਂ ਨੇ ਵੀ ਸਾਡੇ ਨਾਲ ਬੜਾ ਇਨਫੋਰਮੇਸ਼ਨ ਸ਼ੇਅਰ ਕੀਤੀ ਹੈ ਕਿ ਇਹ ਜਦੋਂ ਮੈਂ ਨਸ਼ਾ ਕਰਦਾ ਸੀਗਾ ਤੇ ਫਲਾਂ ਬੰਦਾ ਜਿਹੜਾ ਸੀਗਾ, ਉਹ ਬੰਦਾ ਜਿਹੜਾ ਏਰੀਆ ਦੇ ਵਿੱਚ ਜਿਹੜੀ ਸਾਡੀ ਸਪਲਾਈ ਕਰਦਾ ਸੀਗਾ, ਸੋ ਅਸੀਂ ਉਹ ਇਨਫੋਰਮੇਸ਼ਨ ਕਲੈਕਟ ਕਰ ਲਈ ਹੈ, ਉਸ ਤੇ ਵੀ ਐਕਟ ਕਰਾਂਗੇ ਤੇ ਜਿਹੜੇ ਉਹ ਬੰਦੇ ਇਸ ਚੀਜ਼ ਦੇ ਵਿੱਚ ਲੱਗੇ ਹੋਏ ਆ, ਉਹਨਾਂ ਦੇ ਖਿਲਾਫ ਵੀ ਸਖਤ ਐਕਸ਼ਨ ਲਵਾਂਗੇ।
ਪਹਿਲਾਂ ਪਿੰਡਾਂ ਵਿੱਚ ਕਮੇਟੀਆਂ ਬਣਾਈਆਂ ਗਈਆਂ ਸੀਗੀਆਂ ਜੀ, ਉਹਨਾਂ ਦਾ ਕਿਸ ਤਰ੍ਹਾਂ ਦਾ ਰਿਜ਼ਲਟ ਰਿਹਾ?
ਦੇਖੋ, ਕੋਈ ਵੀ ਚੀਜ਼ ਹੈਗੀ ਹੈ, ਇਹ ਸਿੱਕੇ ਦੇ ਦੋ ਪਹਿਲੂ ਵਾਂਗੂ ਹੁੰਦੀ ਹੈ। ਜਿਹੜਾ ਨਸ਼ੇ ਦੀ ਬਿਮਾਰੀ ਹੈ, ਇਹਦੇ ਵਿੱਚ ਪੁਲਿਸ ਤੇ ਪਬਲਿਕ ਦੋਨੋਂ ਮਿਲ ਕੇ ਹੀ ਆਪਾਂ ਇਸ ਚੀਜ਼ ਨੂੰ ਖਤਮ ਕਰ ਸਕਦੇ ਹਾਂ। ਡੈਫੀਨੇਟਲੀ ਜਿਹੜੀਆਂ ਕਮੇਟੀਆਂ ਸੀ, ਉਹਨਾਂ ਦਾ ਵੀ ਕਾਫੀ ਸਹਿਯੋਗ ਮਿਲਿਆ ਤੇ ਪੁਲਿਸ ਵੱਲੋਂ ਉਹਦੇ ਨਾਲ ਮਿਲ ਕੇ ਕੰਮ ਵੀ ਕੀਤਾ ਜਾ ਰਿਹਾ। ਫਰਦਰ ਵੀ ਜਿਹੜਾ ਹੈਗਾ ਅਸੀਂ ਕਰ ਰਹੇ ਹੈਗੇ। ਅਵੇਅਰਨੈਸ ਕੈਂਪੇਨ ਦਾ ਵੀ ਇਹੀ ਮਕਸਦ ਹੈ ਵੀ ਜਦੋਂ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਸਾਨੂੰ ਲੋਕ ਅੱਗੇ ਆ ਕੇ ਦੱਸਦੇ ਨੇ ਤੇ ਪੁਲਿਸ ਤੇ ਪਬਲਿਕ ਦੋਨੋਂ ਮਿਲ ਕੇ ਅਸੀਂ ਇਸ ਚੀਜ਼ ਨੂੰ ਜਿਹੜਾ ਹੈਗਾ ਹੈ, ਸਾਡੀ ਇਹ ਪ੍ਰੋਬਲਮ ਜਿਹੜੀ ਆ ਰਹੀ ਡਰੱਗਸ ਦੀ, ਇਹਨੂੰ ਜਿਹੜਾ ਖਤਮ ਕਰਾਂਗੇ।
ਜਿਹੜੇ ਨੌਜਵਾਨ ਨੇ ਜਿਹੜੇ ਨਹੀਂ ਆ ਰਹੇ ਹਜੇ, ਪੁਲਿਸ ਨਾਲ ਤਾਲਮੇਲ ਨਹੀਂ ਕਰ ਰਹੇ, ਕੀ ਕਹਿਣਾ ਚਾਹੁੰਦੇ ਆ? ਕਿਤੇ ਨਾ ਕਿਤੇ ਪੁਲਿਸ ਵੀ ਜਾ ਕੇ ਉਹਨਾਂ ਤੱਕ ਪਹੁੰਚ ਕਰੇਗੀ?
ਡੈਫੀਨੇਟਲੀ ਅਸੀਂ ਜਿਹੜੀ ਨੁੱਕੜ ਮੀਟਿੰਗਸ ਕਰ ਰਹੇ ਹਾਂ, ਅਲੱਗ-ਅਲੱਗ ਮੁਹੱਲਿਆਂ ਦੇ ਵਿੱਚ ਜਾ ਕੇ ਕਰ ਰਹੇ ਹਾਂ। ਸਾਡੀ ਉਹੀ ਕੋਸ਼ਿਸ਼ ਹੈ ਵੀ ਜਿਹੜੇ ਉਹਨਾਂ ਤੱਕ ਪਹੁੰਚ ਕੀਤੀ ਜਾਵੇ ਤੇ ਵਲੰਟਰਲੀ ਜਿਹੜੇ ਉਹਨਾਂ ਨੂੰ ਮੋਟੀਵੇਟ ਕੀਤਾ ਜਾਵੇ ਖੁਦ, ਤਾਂ ਕਿ ਉਹ ਅੱਗੇ ਆਉਣ ਤੇ ਇਸ ਜਿਹੜੇ ਹੈਗੀ ਹੈ ਨਸ਼ੇ ਦੇ ਖਿਲਾਫ ਜਿਹੜੀ ਹੈ ਜੰਗ ਹੈ, ਉਹਦੇ ਵਿੱਚ ਜਿਹੜਾ ਹੈਗਾ ਆਪਾਂ ਕਾਮਯਾਬੀ ਹਾਸਲ ਕਰੀਏ।